ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ।
ਅਕਾਲ ਜੀ।
ਅੱਜ ਤਾਂ ਮੇਰੇ ਭੈਣਾਂ ਤੇ ਭਰਾਵਾਂ ਵਾਸਤੇ ਆਪਾਂ ਇੱਕ ਇਨ- ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਜਿਵੇਂ ਕਿ ਆਪਾਂ ਲਹਿਰੇ ਗਾਗੇ ਦੇ ਵਿੱਚ ਇੱਕ ਐਗਜੀਬਿਸ਼ਨ ਲਗਾ ਰਹੇ ਹਾਂ। ਇਹ ਵਾਲੀ ਐਗਜੀਬਿਸ਼ਨ ਹੈ ਜਿਹੜੀ ਤਿੰਨ ਅਗਸਤ ਦਿਨ ਐਤਵਾਰ ਨੂੰ ਜੀਪੀਐਫ ਪੈਲਸ ਦੇ ਵਿੱਚ ਹੋ ਰਹੀ ਹੈਗੀ। ਸਾਡੀਆਂ ਬਹੁਤ ਸਾਰੀਆਂ ਭੈਣਾਂ ਤੇ ਭਰਾਵਾਂ ਦੇ ਸਾਨੂੰ ਮੈਸੇਜ ਆ ਰਹੇ ਸੀ, ਕਿਉਂਕਿ ਅਸੀਂ ਪਹਿਲਾਂ ਵੀ ਇੱਕ ਇੰਸਟਾਗ੍ਰਾਮ ਦੇ ਥਰੂ, ਬਾਕੀ ਹੋਰ ਸੋਸ਼ਲ ਮੀਡੀਆ ਦੇ ਥਰੂ ਐਡ ਲਗਵਾਈ ਸੀ। ਉਹਨਾਂ ਦੇ ਸਾਨੂੰ ਮੈਸੇਜ ਇਹ ਆ ਰਹੇ ਸੀ ਵੀ ਤੁਸੀਂ ਇਸ ਐਗਜੀਬਿਸ਼ਨ ਦੇ ਵਿੱਚ ਜਿਹੜੀਆਂ ਭੈਣਾਂ ਮੇਰੀਆਂ ਘਰ ਤੋਂ ਕੰਮ ਕਰਦੀਆਂ ਨੇ, ਉਹ ਪਾਰਟਿਸਿਪੇਟ ਕਰ ਸਕਦੇ ਨੇ? ਹਾਂਜੀ, ਬਿਲਕੁਲ, ਇਸ ਐਗਜੀਬਿਸ਼ਨ ਦੇ ਵਿੱਚ ਮੇਰੀਆਂ ਉਹ ਭੈਣਾਂ ਪਾਰਟਿਸਿਪੇਟ ਕਰ ਸਕਦੇ ਨੇ, ਕਿਉਂਕਿ ਉਹਨਾਂ ਲਈ ਇਹ ਬਹੁਤ ਵਧੀਆ ਮੌਕਾ ਹੈਗਾ, ਕਿਉਂਕਿ ਇਸ ਐਗਜੀਬਿਸ਼ਨ ਨੂੰ ਅਸੀਂ ਬਹੁਤ ਚੀਜ਼ਾਂ ਧਿਆਨ 'ਚ ਰੱਖ ਕੇ ਐਗਜੀਬਿਸ਼ਨ ਜਿਹੜੀ ਲਹਿਰੇ ਗਾਗੇ ਦੇ ਵਿੱਚ ਕਰਵਾਈ ਗਈ ਆ, ਤਾਂ ਜੋ ਜਿਹੜੀਆਂ ਮੇਰੇ ਭੈਣਾਂ ਪਿੰਡਾਂ ਦੇ ਵਿੱਚ ਰਹਿ ਕੇ ਆਪਣਾ ਕੰਮ ਕਰ ਰਹੀਆਂ ਨੇ, ਉਹਨਾਂ ਲਈ ਇਹ ਬਹੁਤ ਵਧੀਆ ਮੌਕਾ ਹੈਗਾ। ਇਸ ਐਗਜੀਬਿਸ਼ਨ ਦੇ ਵਿੱਚ ਜਿਹੜੀ ਵੀ ਮੇਰੀ ਭੈਣ ਵਿੱਚ ਜੋ ਵੀ ਕੋਈ ਕਲਾ ਹੈਗੀ, ਲਾਈਕ ਹੱਥ ਨਾਲ ਬਾਗ ਬਣਾਉਂਦੇ ਨੇ ਜਾਂ ਝੋਲੇ ਨਾਲੇ ਆਪਣੇ, ਇਸ ਤੋਂ ਇਲਾਵਾ ਕਈ ਹੋਰ ਚੀਜ਼ਾਂ ਆ ਜਾਂਦੀਆਂ ਨੇਗੀਆਂ।
ਹਾਂਜੀ, ਸਭ ਤੋਂ ਬੈਸਟ ਓਪਰਚੁਨਿਟੀ ਉਹਨਾਂ ਭੈਣਾਂ ਲਈ ਜਿਨ੍ਹਾਂ ਦੇ ਸਾਨੂੰ ਬਹੁਤ ਜ਼ਿਆਦਾ ਫੋਨ ਕਾਲਸ ਆਉਂਦੀਆਂ ਨੇਗੀਆਂ। ਵੈਸੇ ਤੁਹਾਨੂੰ ਵੀ ਆਉਂਦੀਆਂ ਹੋਣਗੀਆਂ, ਮੈਨੂੰ ਤਾਂ ਬਹੁਤ ਜ਼ਿਆਦਾ ਫੋਨ ਕਾਲਸ ਇਸ ਰਿਲੇਟਡ ਆਉਂਦੀਆਂ ਨੇ ਕਿ ਦੀਦੀ ਅਸੀਂ ਘਰ ਤੋਂ ਕੰਮ ਕਰ ਰਹੇ ਹਾਂ ਜਾਂ ਮਤਲਬ ਕਿ ਸਾਡੇ ਕੋਲ ਇਨਕਮ ਦਾ ਕੋਈ ਸੋਰਸ ਨਹੀਂ ਹੈ।
ਹਾਂਜੀ ਹਾਂਜੀ।
ਕਈ ਵਾਰ ਕੋਈ ਸਿੰਗਲ ਮਦਰ ਹੁੰਦਾ ਜਾਂ ਹਨਾ, ਮਤਲਬ ਕਿ ਕਈ ਵਾਰ ਘਰਾਂ ਦੀਆਂ ਸੌ ਸੌ ਮਜਬੂਰੀਆਂ ਨੇ ਕਿ ਉਹਨਾਂ ਕੋਲ ਇਨਕਮ ਦਾ ਹੋਰ ਕੋਈ ਸੋਰਸ ਨਹੀਂ, ਬਟ ਉਹਨਾਂ ਕੋਲ ਹੱਥ ਕਲਾ ਜ਼ਰੂਰ ਹੈ, ਉਹ ਅੱਛੀ ਸਟਿਚਿੰਗ ਕਰਦੀਆਂ ਨੇ ਜਾਂ ਉਹਨਾਂ ਕੋਲ ਮਤਲਬ ਕਿ ਕਢਾਈ ਦੀ ਨੌਲੇਜ ਹੈ, ਬਾਗ ਫੁਲਕਾਰੀਆਂ, ਨੀਡਲ ਵਰਕ ਐਕਸੈਟਰਾ, ਕੁਛ ਨਾ ਕੁਛ ਤੁਸੀਂ ਜੋ ਕਰ ਸਕਦੇ ਹੋ। ਤਾਂ ਇਹ ਤੁਹਾਡੇ ਲਈ ਬਹੁਤ ਵਧੀਆ ਜੋ ਓਪਰਚੁਨਿਟੀ ਹੈ। ਇੱਥੇ ਆ ਕੇ ਤੁਹਾਡਾ ਨਾਮ ਵੀ ਬਣੂਗਾ, ਤੁਸੀਂ ਆਪਣੀਆਂ ਬਣਾਈਆਂ ਚੀਜ਼ਾਂ ਸੇਲ ਵੀ ਕਰ ਸਕਦੇ ਹੋ। ਤੇ ਬਾਕੀ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਅਸੀਂ ਕਿਸ ਤਰ੍ਹਾਂ ਕਰੀਏ, ਸਾਨੂੰ ਮਤਲਬ ਕਿ ਕੋਈ ਰਸਤਾ ਦੱਸੋ ਕਿ ਕਿਸ ਤਰ੍ਹਾਂ ਅਸੀਂ ਆਪਣਾ ਜੋ ਕੰਮ ਹੈ ਅੱਗੇ ਕਰ ਸਕਦੇ ਹਾਂ, ਤਾਂ ਬਿਜੀ ਸ਼ਡਿਊਲ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਨ ਦਾ ਵੀ ਬਹੁਤਾ ਟਾਈਮ ਨਹੀਂ ਮਿਲਦਾ, ਕਿਸੇ ਭੈਣ ਦਾ ਫੋਨ ਰਿਸੀਵ ਹੋ ਜਾਂਦਾ, ਕਈਆਂ ਦਾ ਨਹੀਂ ਵੀ ਕਰ ਸਕਦੇ। ਤਾਂ ਇੱਥੇ ਤੁਹਾਨੂੰ ਮੌਕਾ ਮਿਲੂਗਾ, ਆ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ, ਸਾਨੂੰ ਮਿਲ ਸਕਦੇ ਹੋ, ਹੋਰ ਵੀ ਬਹੁਤ ਦੂਰੋਂ ਦੂਰੋਂ ਬੁਟੀਕ ਭੈਣਾਂ ਪਹੁੰਚ ਰਹੀਆਂ ਨੇ, ਉਹਨਾਂ ਨੂੰ ਵੀ ਮਿਲ ਸਕਦੇ ਹੋ। ਤੇ ਅਸੀਂ ਵੀ ਤੁਹਾਡੇ ਵਰਗੇ ਹੀ ਆ ਵੀਰੇ। ਅਸੀਂ ਜਦੋਂ ਮਤਲਬ ਕਿ ਕੰਮ ਸ਼ੁਰੂ ਕੀਤਾ ਸੀ, ਮੈਂ ਤਾਂ ਬਿਲਕੁਲ ਹੀ ਜ਼ੀਰੋ ਲੈਵਲ ਤੋਂ, ਮੈਂ ਸਟਿਚਿੰਗ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਇਹਨਾਂ ਨੇ ਸਿਰਫ ਇਹਨਾਂ ਦਾ ਆਨਲਾਈਨ ਪੇਜ ਸੀਗਾ, ਅੱਗੇ ਸੇਲ ਪਰਚੇਜ਼ਿੰਗ ਦਾ ਕੰਮ ਸੀਗਾ ਡੀਲਰਸ਼ਿਪ ਦੇ ਥਰੂ, ਤੇ ਅੱਜ ਅਸੀਂ ਲੱਖਾਂ ਜੋ ਰੁਪਏ ਮੰਥਲੀ ਕਮਾ ਰਹੇ ਹਾਂ। ਬਹੁਤ ਸੋਹਣੀ ਸਾਡੀ ਇਨਕਮ ਹੈ ਤੇ ਹੋਰ ਵੀ ਭੈਣਾਂ ਤੁਹਾਨੂੰ ਸਾਡੇ ਵਰਗੀਆਂ ਬਹੁਤ ਜ਼ਿਆਦਾ ਮਿਲ ਜਾਣਗੀਆਂ ਤੇ ਤੁਸ ਤੁਹਾਨੂੰ ਵੀ ਇਹ ਮੋਟੀਵੇਸ਼ਨ ਮਿਲੂਗੀ, ਤੁਸੀਂ ਮੋਟੀਵੇਟ ਹੋਵੋਗੇ ਜਦੋਂ ਤੁਸੀਂ ਆ ਕੇ ਦੇਖੋਗੇ ਕਿ ਤੁਹਾਡੇ ਵਰਗੀਆਂ ਹੀ ਕੁੜੀਆਂ ਕਿਵੇਂ ਅੱਗੇ ਜਾ ਰਹੀਆਂ ਨੇ।
ਕਈ
ਤੇ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਜੋ ਪਲੇਟਫਾਰਮ ਹੈ ਜਿਸ ਦੇ ਥਰੂ ਆਪਾਂ ਕੁਝ ਵੀ ਬਣ ਸਕਦੇ ਹਾਂ, ਕਿੰਨਾ ਹੀ ਕਮਾ ਸਕਦੇ ਹਾਂ। ਤੇ ਇਹ ਵੀ ਮਤਲਬ ਕਿ ਸੋਸ਼ਲ ਮੀਡੀਆ ਜੋ ਆਪਾਂ ਚੰਗੇ ਪਾਸੇ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹਾਂ, ਕਿਉਂਕਿ ਸਾਡਾ ਜੋ ਵੀ ਸੇਲ ਪਰਚੇਜ਼ਿੰਗ ਦਾ ਕੰਮ ਹੈ ਸਾਰਾ YouTube, Insta ਦੇ ਥਰੂ ਹੁੰਦਾ ਹੈ। ਤੇ ਇੰਸਟਾ ਦੇ ਥਰੂ ਹੀ ਅੱਜ ਜਿਹੜਾ ਮੇਰਾ ਦਾ ਕਲਾਸਿਕ ਕਲੈਕਸ਼ਨ ਚੈਨਲ ਹੈ ਫੋਰਨ ਦੇ ਵਿੱਚ ਚੱਲ ਰਿਹਾ। ਮੇਰਾ ਟੋਟਲੀ ਕੰਮ ਹੀ ਫੋਰਨ ਦਾ, ਸਾਰਾ ਜੋ ਆਪਣਾ ਜੋ ਸਿਸਟਮ ਹੁੰਦਾ ਸਟਿਚਿੰਗ ਦਾ, ਸਾਰਾ ਟੋਟਲੀ ਆਪਣਾ ਠੇਕਾ ਸਿਸਟਮ ਹੁੰਦਾ ਵੀ ਇੱਥੋਂ ਹੀ ਫੈਬਰਿਕ ਲਿਆ, ਇੱਥੋਂ ਹੀ ਸਟਿਚ ਹੋਇਆ ਤੇ ਪੈਕੇਜ ਪੂਰਾ ਬਾਹਰ ਗਿਆ। ਇਹ ਸਾਰਾ ਸੋਸ਼ਲ ਮੀਡੀਆ ਦੇ ਥਰੂ ਹੀ ਹੋ ਰਿਹਾ। ਤੁਸੀਂ ਵੀ ਇਸ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਹੋ। ਇੱਥੇ ਆ ਕੇ ਖੁੱਲ੍ਹਾ ਟਾਈਮ ਹੋਊਗਾ, ਤੁਸੀਂ ਜਿਵੇਂ ਮਰਜ਼ੀ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰ ਸਕਦੇ ਹੋ।
ਹਾਂਜੀ, ਮੈਨੂੰ ਕਈ ਭੈਣਾਂ ਦੇ ਕਾਲ ਜਾਂਦੀਆਂ ਹੁੰਦੀਆਂ ਨੇ, ਉਹ ਕਹਿੰਦੇ ਨੇ ਵੀ ਤੁਸੀਂ ਜਿਹੜੀਆਂ ਮਸ਼ੀਨਾਂ ਨੇ ਉਹ ਡਾਇਰੈਕਟ ਲਗਾਈਆਂ ਨੇ। ਨਹੀਂ ਵੀਰੇ, ਪਹਿਲਾਂ ਅਸੀਂ ਮੈਂ ਆਨਲਾਈਨ ਕੰਮ ਕੀਤਾ ਗਾ, ਆਨਲਾਈਨ ਸਾਰੀ ਅਰਨਿੰਗ ਕੀਤੀ ਹੈ।
ਹਾਂਜੀ
ਉਸ ਤੋਂ ਬਾਅਦ ਜਿਹੜਾ ਆਪਣਾ ਬਿਜ਼ਨਸ ਨੂੰ ਹਾਈ ਲੈਵਲ ਦੇ ਉੱਪਰ ਲੈ ਕੇ ਗਏ ਹੈਗੇ। ਸਟਾਰਟਿੰਗ ਜਿਹੜੀ ਆਪਾਂ ਨੇ ਜ਼ੀਰੋ ਲੈਵਲ ਦੇ ਉੱਪਰ ਹੀ ਕੀਤੀ ਸੀ ਬਿਲਕੁਲ ਸਟਾਰਟਿੰਗ। ਤੇ ਇਹ ਆਪਾਂ ਮੇਨ ਮੋਟਿਵ ਹੈ ਜਿਹੜਾ ਆਪਣਾ ਹੁਣ ਇਸ ਵੀਡੀਓ ਦੇ ਵਿੱਚ ਐਗਜੀਬਿਸ਼ਨ ਦੇ ਬਾਰੇ ਹੈ।
ਹਾਂਜੀ
ਐਗਜੀਬਿਸ਼ਨ ਦੇ ਰਿਗਾਰਡਿੰਗ ਕਈ ਮੇਰੀਆਂ ਭੈਣਾਂ ਦੇ ਹੋਰ ਵੀ ਕਾਲ ਆ ਰਹੀਆਂ ਸੀਗੀਆਂ। ਇਸ ਐਗਜੀਬਿਸ਼ਨ ਦੇ ਵਿੱਚ ਸਾਨੂੰ ਪੁੱਛ ਰਹੇ ਸੀ ਵੀ ਚੀਫ ਗੈਸਟ ਕੌਣ ਆ ਰਿਹਾ ਜੀ। ਚੀਫ ਗੈਸਟ ਜਿਹੜੀਆਂ ਨੇ ਕਮਾਨ ਸਿਸਟਰ ਆ ਰਹੀਆਂ ਨੇ।
ਹਾਂਜੀ, ਵੈਸੇ ਕਿਉਂਕਿ ਉਹ ਆਪਣੇ ਏਰੀਏ ਦੀਆਂ ਵੀ ਕੁੜੀਆਂ ਨੇਗੀਆਂ। ਆਪਾਂ ਸਭ ਤੋਂ ਪਹਿਲਾਂ ਜਿਹੜਾ ਸਾਡਾ ਮੋਟਿਵ ਹੈ ਸਾਡੇ ਏਰੀਏ ਨੂੰ ਪ੍ਰਮੋਟ ਕਰਨਾ, ਕਿਉਂਕਿ ਜੋ ਮਤਲਬ ਕਿ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿਸ ਤਰ੍ਹਾਂ ਚੰਡੀਗੜ੍ਹ ਸਾਈਡ ਹੋ ਗਿਆ, ਮੋਹਾਲੀ, ਪਟਿਆਲਾ, ਇੱਧਰ ਐਗਜੀਬਿਸ਼ਨਸ ਲੱਗਦੀਆਂ ਰਹਿੰਦੀਆਂ ਨੇ। ਬਟ ਅਸੀਂ ਲਹਿਰਾਗਾਗਾ ਕਿਉਂ ਚੁਣਿਆ? ਕਿਉਂਕਿ ਇੱਕ ਤਾਂ ਸਾਡਾ ਵਰਕ ਪਲੇਸ ਆ, ਸਾਨੂੰ ਜੋ ਰੁਜ਼ਗਾਰ ਹੈ ਇੱਥੋਂ ਮਿਲਿਆ। ਦੂਜਾ ਇੱਥੇ ਕਿਹੜਾ ਕਲਾ ਦੀ ਕੋਈ ਕਮੀ ਨਹੀਂ ਹੈਗੀ। ਸਾਡੀਆਂ ਜੋ ਪਿੰਡਾਂ ਦੇ ਵਿੱਚ ਭੈਣਾਂ ਨੇ, ਉਹਨਾਂ ਵਿੱਚ ਬਹੁਤ ਹੱਥ ਕਲਾ ਹੈਗੀ ਤੇ ਉਹਨਾਂ ਨੂੰ ਕਈ ਵਾਰ ਨਾ ਬਾਹਰ ਜਾਣ ਦਾ ਮੌਕਾ ਨਹੀਂ ਮਿਲਦਾ, ਤਾਂ ਤੁਸੀਂ ਇੱਥੇ ਆ ਕੇ ਗੱਲਬਾਤ ਕਰ ਸਕਦੇ ਹੋ, ਆਪਣੀ ਕਲਾ ਦਿਖਾ ਸਕਦੇ ਹੋ। ਤੁਹਾਡਾ ਤੁਸੀਂ ਕੁਝ ਵੀ ਨਹੀਂ ਕਰ ਰਹੇ ਤਾਂ ਵੀ ਤੁਸੀਂ ਬੁਟੀਕ ਇੱਥੇ ਜੋ ਐਗਜੀਬਿਸ਼ਨ ਹੈ ਦੇਖਣ ਜ਼ਰੂਰ ਆਇਓ। ਕੋਈ ਕੋਸਟ ਨਹੀਂ ਹੈਗੀ, ਕੋਈ ਐਂਟਰੀ ਫੀਸ ਨਹੀਂ, ਫ੍ਰੀ ਨੇਲ ਆਰਟ ਆ, ਬਹੁਤ ਸਾਰੀਆਂ ਤੁਹਾਨੂੰ ਫੈਸਿਲਿਟੀਜ਼ ਮਿਲਣਗੀਆਂ, ਕਿੰਨੇ ਲੋਕਾਂ ਨੂੰ ਮਿਲਣ ਦਾ ਮੌਕਾ ਮਿਲੂਗਾ। ਤੇ ਬਾਕੀ ਜਿਹੜੀਆਂ ਸਟਾਲ ਲਗਾ ਰਹੀਆਂ ਨੇ ਭੈਣਾਂ, ਉਹਨਾਂ ਲਈ ਵੀ ਬਹੁਤ ਬੈਸਟ ਓਪਰਚੁਨਿਟੀ ਹੈ, ਕਿਉਂਕਿ ਤੁਹਾਡੀ ਸੇਲ ਵੀ ਹੋਣੀ ਹੈ ਤੇ ਨਾਲ ਨਾਲ ਤੁਸੀਂ ਜੋ ਹੈਗਾ ਆਪਣਾ ਮਤਲਬ ਕਿ ਜਿਵੇਂ ਤੁਹਾਡੀ ਐਡ ਹੋਊਗੀ ਅਲੱਗ-ਅਲੱਗ ਸੋਸ਼ਲ ਮੀਡੀਆ ਐਪਸ ਦੇ ਥਰੂ ਤੁਹਾਡੀ ਜੋ ਐਡ ਹੋਣੀ ਆ, ਤੇ ਤੁਸੀਂ ਆਪਣੇ ਵਿਜ਼ਿਟਿੰਗ ਕਾਰਡ ਜੋ ਵੀ ਉੱਥੇ ਹਨਾ ਮਤਲਬ ਆਉਂਦੇ ਆ, ਕਸਟਮਰ ਆਉਂਦੇ ਆ ਜਾਂ ਭੈਣ ਭਾਈ ਜਿੰਨੇ ਵੀ ਆਉਂਦੇ ਆ, ਉੱਥੇ ਗੈਦਰਿੰਗ ਹੁੰਦੀ ਹੈ, ਤਾਂ ਤੁਸੀਂ ਆਪਣੀ ਜੋ ਐਡ ਕਰ ਸਕਦੇ ਹੋ, ਆਪਣੇ ਵਿਜ਼ਿਟਿੰਗ ਕਾਰਡ ਦੇ ਸਕਦੇ ਹੋ।
ਕਈ ਮੇਰੀਆਂ ਭੈਣਾਂ ਦੇ ਨਾ ਮੈਨੂੰ ਕਾਲ ਆ ਰਹੇ ਸੀ ਵੀ ਤੁਸੀਂ ਤਾਂ ਜੀ ਬਰਨਾਲੇ ਤੋਂ, ਤੁਸੀਂ ਬਰਨਾਲੇ ਐਗਜੀਬਿਸ਼ਨ ਕਿਉਂ ਨਹੀਂ ਕਰਵਾ ਰਹੇ ਹੈਗੇ? ਬਰਨਾਲੇ ਵੀਰੇ ਰੈਗੂਲਰ ਵਾਂਗੂ ਐਗਜੀਬਿਸ਼ਨ ਹਰ ਵੀਕ ਹੁੰਦੀ ਰਹਿੰਦੀ ਹੈਗੀ, ਕਿਉਂਕਿ ਲਹਿਰਾਗਾਗਾ ਦੇ ਵਿੱਚ ਲਹਿਰਾਗਾਗੇ ਦੇ ਭੈਣਾਂ ਨੂੰ ਮੌਕਾ ਨਹੀਂ ਮਿਲ ਰਿਹਾ ਸੀ, ਐਗਜੀਬਿਸ਼ਨ ਨਹੀਂ ਹੋ ਰਹੀ ਸੀ। ਆਪਾਂ ਇੱਥੇ ਤਾਂ ਕਰਕੇ ਇਹ ਐਗਜੀਬਿਸ਼ਨ ਹੈ ਜਿਹੜੀ ਕਰਵਾ ਰਹੇ ਹਾਂਗੇ, ਕਿਉਂਕਿ ਇੱਥੇ ਦੇ ਜਿਹੜੇ ਨੇੜੇ ਤੇੜੇ ਦੇ ਪਿੰਡਾਂ ਦੀਆਂ ਭੈਣਾਂ ਨੇ ਉਹਨਾਂ ਨੂੰ ਇੱਕ ਮੌਕਾ ਮਿਲ ਸਕੇ, ਜੋ ਵੀ ਆ ਉਹਨਾਂ ਦੇ ਵਿੱਚ ਹੁਨਰ ਆ, ਕਲਾ, ਉਹ ਆਪਣੀ ਕਲਾ ਨੂੰ ਇਸ ਐਗਜੀਬਿਸ਼ਨ ਦੇ ਵਿੱਚ ਜਿਹੜਾ ਦਿਖਾ ਸਕਣ।
ਹਾਂਜੀ,
ਇਸ ਐਗਜੀਬਿਸ਼ਨ ਦੇ ਵਿੱਚ ਇਸ ਤੋਂ ਇਲਾਵਾ ਇਹ ਹੈ ਕਿ ਤੁਸੀਂ ਆਪਣਾ ਫ੍ਰੀ ਨੇਲ ਆਰਟ ਜਿਹੜਾ ਕਰਵਾ ਸਕਦੇ ਹੋ। ਮੇਰੀਆਂ ਭੈਣਾਂ ਇਸ ਐਗਜੀਬਿਸ਼ਨ ਦੇ ਵਿੱਚ ਜ਼ਰੂਰ ਵੱਧ ਚੜ੍ਹ ਕੇ ਪਹੁੰਚਣਾ, ਤਾਂ ਜੋ ਜੇ ਤੁਸੀਂ ਆਓਗੇ ਜ਼ਿਆਦਾ ਤੋਂ ਜ਼ਿਆਦਾ ਹਨਾ, ਜਿਹੜੀਆਂ ਵੀ ਮੇਰੇ ਭੈਣਾਂ ਬੁਟੀਕ ਵਾਲੀਆਂ ਹੋਣਗੀਆਂ, ਇੱਥੇ ਸਟਾਲ ਲਗਾਈ ਹੋਊਗੀ, ਉਹਨਾਂ ਦਾ ਕੀ ਆ ਹੌਸਲਾ ਬੁਲੰਦ ਹੋਊਗਾ। ਤਾਂ ਕਰਕੇ ਮੇਰੀਆਂ ਭੈਣਾਂ ਤੇ ਭਰਾਵਾਂ ਨੇ ਸਾਰਿਆਂ ਨੇ ਜ਼ਰੂਰ ਪਹੁੰਚਣਾ, ਮੇਰੀਆਂ ਭੈਣਾਂ ਨੂੰ ਲੈ ਕੇ ਜ਼ਰੂਰ ਆਉਣਾ ਜੀ।
ਤੇ ਇੱਕ ਮੈਸੇਜ ਸਾਡੀਆਂ ਮਾਤਾਵਾਂ ਦੇ ਲਈ, ਕਿਉਂਕਿ ਜਿਸ ਤਰ੍ਹਾਂ ਹਨਾ ਆਪਣੇ ਦਾਦੀਆਂ ਨਾਨੀਆਂ।